ਇੱਕ ਰਾਜਾ ਸੀਗਾ, ਉਹਨੂੰ ਸ਼ਿਕਾਰ ਖੇਡਣ ਦੀ ਆਦਤ ਸੀ। ਕਿਉਂ ਰਾਜੇ ਹੁੰਦੇ ਨੇ ਜਿਹੜੇ, ਇਹਨਾਂ ਨੇ ਸ਼ਿਕਾਰ ਲਾਜ਼ਮੀ ਖੇਡਣਾ, ਕਿਉਂ ਪਹਿਲਾਂ ਤੋਂ ਇਹਨਾਂ ਦੀ ਰੀਤੀ ਬਣੀ ਆਈ ਹੈ। ਜਿਹੜਾ ਸ਼ਿਕਾਰ ਨਹੀਂ ਖੇਡਦਾ, ਇਹ ਕਹਿੰਦੇ ਰਾਜੇ ਦਾ ਪੁੱਤ ਹੀ ਨਹੀਂ ਸ਼ਿਕਾਰ ਨਹੀਂ ਖੇਡਦਾ, ਸ਼ਿਕਾਰ ਦਾ ਹੱਕ ਹੈ। ਸ਼ਿਕਾਰ ਖੇਡਣ ਗਿਆ, ਰਾਜੇ ਨੂੰ ਤਾਂ ਵੇਲਾ ਹੋ ਗਿਆ। ਉਹਦੀ ਰਾਣੀ ਉਹਦੀ ਉਡੀਕ ਕਰੀ ਜਾਵੇ ਵੀ ਹੁਣ ਵੀ ਆਇਆ ਹੁਣ। ਜਦੋਂ ਦਿਨ ਛਿਪ ਗਿਆ, ਰਾਣੀ ਨੇ ਕਿਹਾ ਹੁਣ ਨਹੀਂ ਆਉਂਦਾ, ਉਹ ਤਾਂ ਗੱਲ ਹੈ ਕੋਈ। ਰਾਣੀ ਨੇ ਪਾਇਆ ਘੋੜੇ 'ਤੇ ਕਾਠੀ ਅਤੇ ਭੇਸ ਬਦਲ ਲਿਆ ਮਰਦਾਂ ਵਾਲਾ, ਪੱਗ ਬੰਨ੍ਹ ਲਈ, ਮੂੰਹ ਬੰਨ੍ਹ ਲਿਆ, ਕੋਲੇ ਢਾਲ ਤਲਵਾਰ ਲੈ ਲਈ, ਘੋੜਾ ਹੱਕ ਲਿਆ, ਜੰਗਲਾਂ 'ਚ ਵਗ ਗਈ। ਬੜਾ ਵੱਡਾ ਜੰਗਲ 'ਚ ਜਾ ਵੜੀ ਅਤੇ ਉੱਧਰੋਂ ਰਾਤ ਪੈ ਗਈ ਕਾਲੀ ਨਾ ਪੂਰੀ ਰਾਤ। ਉਹਨੇ ਆਖਿਆ ਬੜਾ ਵੀ ਕੋਈ ਬਾਦਸ਼ਾਹ ਦਾ ਪਤਾ ਨਹੀਂ ਲੱਗਦਾ, ਚਾਨਣੀ ਚੰਦ ਚੜ੍ਹ ਗਿਆ ਇਹਨੇ। ਜੋ ਚਾਨਣ ਹੋਇਆ, ਉਹ ਕਹਿੰਦੀ ਹੁਣ ਤਾਂ ਘੋੜੇ ਦੀ ਪੈੜ ਦਿਸ ਜੂ, ਪਹਿਲਾਂ ਤਾਂ ਦਿਖਦੀ ਨਹੀਂ ਹਨੇਰੇ ਦੇ ਵਿੱਚ। ਅਤੇ ਉਹਨੂੰ ਖੂਨ ਦੇ ਧੱਬੇ ਧਰਤੀ 'ਤੇ ਡਿੱਗੇ ਦਿਸੇ, ਘਬਰਾ ਗਈ, ਕਹਿੰਦੀ ਖੂਨ ਡਿੱਗਿਆ ਪਿਆ, ਮੇਰਾ ਪਤੀ ਕਿਸੇ ਨੇ ਮਾਰ ਨਾ ਦਿੱਤਾ ਹੋਵੇ। ਫਿਰ ਉਹਨੇ ਮਨ ਨੂੰ ਹੌਸਲਾ ਦਿੱਤਾ, ਕਹਿੰਦੀ ਨਹੀਂ, ਇਹ ਨਹੀਂ ਹੋ ਸਕਦਾ, ਬਾਦਸ਼ਾਹ ਦਾ ਕੋਲੇ ਸ਼ਾਸਤਰ ਵਿੱਦਿਆ ਸਾਰੀ ਹੈ ਨਾਲ। ਗਾਹਾਂ ਗਈ, ਗਾਹਾਂ ਸ਼ੇਰ ਦੇ ਤੀਰ ਵੱਜਿਆ, ਤੀਰ ਨਾਲ ਸ਼ੇਰ ਮਰਿਆ ਪਿਆ, ਮੈਲਾ ਉਹਦਾ ਨਿਕਲਿਆ ਤੁਰੇ ਜਾਂਦੇ ਦਾ। ਕਹਿੰਦੀ ਹਾਂ ਮੈਲਾ ਇਹਦਾ ਵੀ ਆਪਾਂ ਤਾਂ ਊਂ ਹੀ ਘਬਰਾ ਗਏ ਤੀ। ਜਦੋਂ ਉਹਨੇ ਗੌਰ ਨਾਲ ਦੇਖਿਆ, ਉੱਥੇ ਰਾਜੇ ਦੀ ਨਾਲੇ ਮਾਲਾ ਟੁੱਟੀ ਪਈ। ਫੇਰ ਡ ਘਬਰਾ ਗਈ, ਕਹਿੰਦੀ ਆਹ ਤਾਂ ਬਾਦਸ਼ਾਹ ਦੀ ਮਾਲਾ ਹੈ, ਹੋ ਸਕਦਾ ਸ਼ੇਰ ਨੇ ਨਾ ਮਾਰਤਾ ਹੋਵੇ। ਜਦੋਂ ਉੱਥੋਂ ਉਹਨੇ ਘੋੜਾ ਗਾਹਾਂ ਹੱਕਿਆ, ਗਾਹਾਂ ਭਾਈ ਰਾਜੇ ਨੂੰ ਤਿੰਨ ਚੋਰ ਬੰਨ੍ਹੀ ਬੈਠੇ ਕੁੱਟਣ। ਉਹਨੇ ਦੇ ਜਦੋਂ ਦੇਖਿਆ ਵੀ ਰਾਜਾ ਰਾਜੇ ਨੂੰ ਬੰਨ੍ਹੀ ਬੈਠੇ ਨੇ, ਉਹ ਵੀ ਚੋਰ ਬਣ ਗਈ। ਕਹਿੰਦੀ ਫੜ ਲਓ, ਫੜ ਲਓ ਇਹਨੂੰ, ਫੜ ਲਓ, ਫੜ ਲਓ, ਕੁੱਟੋ, ਮੈਂ ਵੀ ਆ ਗਿਆ। ਉਹਨਾਂ ਨੇ ਉਹ ਕਹਿੰਦੇ ਲਈ ਵੀ ਆਪਣੇ ਨਾਲ ਦਾ ਇੱਕ ਘੋੜੇ ਵਾਲਾ ਆ ਗਿਆ ਭਾਈ। ਉਹ ਕਹਿੰਦੇ ਐਂ ਕਰੋ, ਇੱਥੇ ਇਹਦੇ ਕੋਲੇ ਕਿੰਨੇ ਕੁ ਪੈਸੇ, ਚਲੋ ਆਪਾਂ ਇਹਦਾ ਖਜ਼ਾਨਾ ਲੁੱਟਾਂਗੇ, ਮੈਂ ਤੁਹਾਡੇ ਨਾਲ ਲੱਗੂ। ਕਹਿੰਦੇ ਚੰਗਾ। ਕਹਿੰਦੇ ਇਹਦੇ ਮੁਸ਼ਕਾਂ ਖੋਲ੍ਹ ਦਿਓ, ਚਲੋ ਲੈ ਕੇ ਇਹਨੂੰ ਨਾਲ ਹੀ ਭਾਈ ਤੁਰ ਪਏ। ਉਹ ਕਹਿੰਦੇ ਲਈ ਵੀ ਹੁਣ ਆਪਾਂ ਚਾਰ ਹੋ ਗਏ, ਹੁਣ ਆਪਾਂ ਕਾਮਯਾਬ ਹਾਂ। ਉਹ ਕਹਿਣ ਲੱਗੇ ਪਰਵਾਹ ਨਾ ਮੰਨੋ, ਮੇਰਾ ਘੋੜਾ ਬਹੁਤ ਉੱਡਦਾ, ਆਪਾਂ ਨੂੰ ਵਾਰੀ ਵਾਰੀ ਤੁਹਾਨੂੰ ਮੈਂ ਕੱਢ ਦੂੰ ਜੇ ਕਿਤੇ ਲੋੜ ਪੈ ਗਈ। ਗਾਹਾਂ ਮੰਦਰ ਆ ਗਿਆ, ਪੈ ਪਾੜ ਦੀ ਨਾ ਪਿੰਡ ਵੀ ਸ਼ਹਿਰ ਵੀ ਨੇੜੇ ਰਹਿ ਗਿਆ। ਕਹਿਣ ਲੱਗੀ ਪਹਿਲਾਂ ਆਪਾਂ ਮੰਦਰ 'ਚ ਮੱਥਾ ਟੇਕ ਕੇ ਨਾ ਸੁੱਖ ਸੁੱਖ ਕੇ ਜਾਓ ਵੀ ਅਸੀਂ ਰਾਜੇ ਦਾ ਖਜ਼ਾਨਾ ਲੁੱਟਣਾ, ਸਾਨੂੰ ਕੋਈ ਵਿਘਨ ਨਾ ਪਵੇ। ਕਹਿੰਦੇ ਚੰਗਾ।
ਕਹਿੰਦੀ ਇਹਨੂੰ ਇੱਥੇ ਬਾਹਰ 'ਚ ਹੀ ਬਹਾ ਦਿਓ ਰਾਜੇ ਨੂੰ, ਇਹਨੂੰ ਨਹੀਂ ਅੰਦਰ ਲੈ ਕੇ ਜਾਂਦੇ, ਆਪਣੀ ਗੱਲ ਸੁਣ ਲੂਗਾ ਇਹ। ਕਿ ਚੰਗਾ ਭਾਈ। ਮੱਥਾ ਟੇਕ ਕੇ ਜੋ ਚੋਰ ਮੱਥਾ ਟੇਕ ਕੇ, ਉਹ ਕਹਿੰਦੀ ਤੁਸੀਂ ਇੱਥੇ ਬੈਠੋ, ਮੈਂ ਦੇਖਾਂ ਕਿਤੇ ਰਾਜਾ ਨਾ ਭੱਜ ਗਿਆ ਹੋਵੇ, ਮੈਂ ਘੋੜਾ ਲਾ ਕੇ ਫੜ ਲੂੰ। ਕਹਿੰਦੇ ਚੰਗਾ ਭਾਈ। ਬਾਹਰ ਆ ਕੇ ਦਰਵਾਜ਼ਾ ਬੰਦ ਕਰਤਾ ਉਹਨੇ, ਚਾਰੇ ਅੰਦਰ ਅੜਾ ਤੇ। ਆ ਕੇ ਰਾਜੇ ਨੂੰ ਕਹਿੰਦੀ ਚੱਲ ਮਹਿਲ ਮਹਿਲਾਂ ਨੂੰ। ਕਹਿੰਦਾ ਤੂੰ ਕੌਣ ਹੈ? ਪੱਗ ਲਾਹਤੀ। ਕਹਿੰਦੀ ਸਿਆਣੀ ਨਹੀਂ, ਮੈਂ ਤਾਂ ਰਾਣੀ ਹਾਂ। ਕਹਿੰਦਾ ਮੈਂ ਤਾਂ ਮੈਂ ਵੀ ਕਹੀ ਜਾਂਦਾ ਵੀ ਭਾਂ ਪੰਜਵਾਂ ਡਾ ਚੌਥਾ ਡਾਕੂ ਹੋਰ ਆ ਗਿਆ, ਬੜਾ ਦੁਖੀ ਕਰੂ। ਕਹਿੰਦੀ ਮੈਂ ਜੇ ਉੱਥੇ ਜਨਾਨੀ ਬਣ ਕੇ ਜਾਂਦੀ, ਕਹਿੰਦੀ ਇੱਥੇ ਮੈਨੂੰ ਕਿਹਨੇ ਤੇਰੇ ਲਵੇ ਲੱਗਣ ਦੇਣਾ, ਮੈਨੂੰ ਲੂਟ ਲੈਂਦੇ ਉਹ। ਕਹਿੰਦੀ ਆ ਭੇਸ ਬਦਲਿਆ ਤੀ ਮਰਦਾਂ ਦਾ, ਚੱਲ। ਕਹਿੰਦੀ ਮਹਿਲਾਂ ਚੱਲ। ਜੋ ਮਹਿਲਾਂ 'ਚ ਵਗ ਗਏ ਭਾਈ, ਰਾਜੇ ਨੇ ਪੁਲਿਸ ਭੇਜਤੀ, ਕਹਿੰਦਾ ਮੰਦਰ 'ਚ ਚਾਰ ਡਾਕੂ ਬੰਦ ਕਰੇ ਵੇ ਨੇ, ਤਿੰਨ ਫੜ ਕੇ ਲਿਆਓ। ਭਾਈ ਡਾਕੂਆਂ ਨੂੰ ਕੱਢ ਲਏ, ਕੱਢੇ। ਰਾਜਾ ਕਹਿੰਦਾ ਇਹਨੂੰ ਤਿੰਨਾਂ ਨੂੰ ਫਾਂਸੀ ਲਾਓ। ਇੰਨੇ ਰਾਣੀ ਭਾਈ ਮਹਿਲਾਂ 'ਤੇ ਖੜ੍ਹੀ ਦੇਖੀ ਜਾਂਦਾ, ਜੋ ਸਿਆਣੇ ਉਹ ਤਾਂ ਰਾਣੀ ਦੇ ਭਾਈ ਨਿਕਲ ਆਏ। ਰਾਣੀ ਕਹਿੰਦੀ ਬੜਾ ਕੰਮ ਤਾਂ ਖਰਾਬ ਹੋ ਗਿਆ, ਇਹ ਤਾਂ ਮਾਰੂ। ਉਹ ਰਾਜੇ ਨੂੰ ਕਹਿਣ ਲੱਗੀ, ਰਾਜਾ ਮਹਿਲਾਂ ਸੱਦ ਲੈ। ਕਹਿੰਦਾ ਹਾਂ ਦੱਸ। ਕਹਿੰਦੀ ਵੀ ਮੇਰਾ ਮੈਂ ਤੈਨੂੰ ਜਿਹੜਾ ਵਰ ਦਿੱਤਾ ਸੀ ਮੇਰਾ ਵਾਪਸ ਦੇ ਦੇ। ਉਹ ਕਹਿੰਦਾ ਗੱਲ ਕੀ? ਕਹਿੰਦਾ ਨਾ ਵਾਪਸ ਦੇ। ਕਹਿੰਦਾ ਦੱਸ ਤਾਂ ਦੇ ਗੱਲ ਕੀ ਹੈ। ਕਹਿੰਦੀ ਉਹ ਡਾਕੂਆਂ ਨੂੰ ਫਾਂਸੀ ਨਹੀਂ ਲਾਉਣੀ, ਉਹਨਾਂ ਨੂੰ ਬਰੀ ਕਰ। ਰਾਜਾ ਕਮਾਲ ਕਹਿੰਦਾ ਹੈਰਾਨ ਹੋ ਗਿਆ, ਤੂੰ ਕਹਿੰਦਾ ਤਰਸ ਕਰਦੀ ਆ, ਮੈਂ ਮਾਰਤਾ ਕੁੱਟ ਕੁੱਟ ਉਹਨਾਂ ਨੇ। ਕਹਿੰਦੀ ਨਹੀਂ, ਤੂੰ ਮੇਰੇ ਕਹੇ ਬਰੀ ਕਰ ਦੇ, ਮਾਫ ਕਰ ਦੇ। ਕਹਿੰਦਾ ਚੱਲ ਮਾਫ ਹੈ। ਸੱਦ ਲਏ ਅੰਦਰ। ਕਹਿੰਦੀ ਇਹ ਤਾਂ ਮੇਰੇ ਭਰਾ ਨੇ। ਕਹਿੰਦਾ ਤੇਰੇ ਤੇਰੇ ਭਰਾ ਇਹੋ ਜਿਹਾ ਕੰਮ ਕਰਦੇ ਨੇ? ਕਹਿੰਦੀ ਮੈਂ ਸਿਆਣ ਲਿਆ, ਤਾਂ ਹੀ ਤਾਂ ਤੁਸੀਂ ਉਹਨਾਂ ਦੀ ਜਾਨ ਬਚਾਈ ਹੈ ਵੀ ਮਾਰੇ ਜਾਣਗੇ। ਪਹਿਲਾਂ ਤਾਂ ਕਹਿੰਦੀ ਮੈਂ ਤੇਰੀ ਹਿਫਾਜ਼ਤ ਕਰਕੇ ਤੈਨੂੰ ਪਤੀ ਦੀ ਬਚਤ ਕਰੀ ਹੈ ਵੀ ਮੇਰਾ ਪਤੀ ਨਾ ਮਾਰਿਆ ਜਾਵੇ। ਕਹਿੰਦੀ ਹੁਣ ਮੇਰੇ ਭਰਾ ਨੇ, ਮੇਰਾ ਹੱਕ ਹੈ ਇਹਨਾਂ ਦੇ ਉੱਤੇ ਰਹਿਮ ਕਰਨਾ, ਹੁਣ ਮੈਂ ਇਹਨਾਂ ਦੀ ਜਾਨ ਬਚਾਉਣੀ ਹੈ। ਲਿਆ ਮਹਿਲਾਂ 'ਚ ਲੈ ਆਓ। ਵੀ ਮਹਿਲਾਂ 'ਚ ਲੈ ਗਏ ਜਦੋਂ, ਉਹਨਾਂ ਨੇ ਵੀ ਦੇਖਿਆ ਤਾਂ ਆਪਣੀ ਕੁੜੀ ਹੈ। ਕਹਿੰਦੀ ਇਹ ਤੁਸੀਂ ਕੀ ਕਰਿਆ? ਕਹਿੰਦੇ ਅਸੀਂ ਤਾਂ ਇਹੀ ਕੰਮ ਕਰਦੇ ਹਾਂ। ਕਹਿੰਦੀ ਰਾਜਾ ਨੌਕਰ ਰੱਖ ਲੈ ਚਾਰ ਇਹਨਾਂ ਨੂੰ ਤਿੰਨਾਂ ਨੂੰ। ਰਾਜਾ ਕਹਿੰਦਾ ਰੱਖ ਲੈਂਦੇ ਹਾਂ। ਭਾਈ ਰਾਜੇ ਨੂੰ ਕਹਿਣ ਲੱਗੀ ਵੀ ਦੇਖ ਲਾ, ਨੌਕਰੀ ਇਮਾਨਦਾਰੀ ਨਾਲ ਕਰਨਗੇ, ਮੈਨੂੰ ਪਤਾ ਮੇਰੇ ਭਰਾ ਨੇ। ਕਹਿੰਦਾ ਮੈਨੂੰ ਤਾਂ ਯਕੀਨ ਜਿਹਾ ਹੈ ਨਹੀਂ, ਤੂੰ ਹੀ ਕਹਿੰਦੀ ਹੈ। ਕਹਿੰਦੀ ਨਹੀਂ। ਕਹਿੰਦਾ ਜੇ ਤੂੰ ਨਾ ਜਾਂਦੀ ਇਹਨੇ ਮੈਨੂੰ ਕੁੱਟ ਕੁੱਟ ਹੀ ਮਾਰ ਦਿੰਦੇ। ਕਹਿੰਦੀ ਤਾਂ ਹੀ ਤਾਂ ਮੈਂ ਤੈਨੂੰ ਛੁਡਾ ਕੇ ਲਿਆਈ ਉੱਥੋਂ ਵੀ ਮਾਰ ਦੇਣਗੇ, ਇੱਥੇ ਮੇਰੀ ਪੇਸ਼ ਨਹੀਂ ਚੱਲਣੀ। ਤਰੀਕੇ ਨਾਲ ਕਹਿੰਦੀ ਮੈਂ ਲਿਆਈ ਹਾਂ।
ਕਹਿੰਦਾ ਅੱਛਾ। ਕਹਿੰਦੀ ਵੀ ਅਗਾਂਹ ਵਾਸਤੇ ਤੁਸੀਂ ਇਹੋ ਜਿਹਾ ਕੰਮ ਨਹੀਂ ਕਰਨਾ, ਨੌਕਰੀ ਕਰੋ ਸਾਡੇ ਦਰਬਾਰ 'ਚ, ਜੋ ਚੀਜ਼ ਦੀ ਤੁਹਾਨੂੰ ਲੋੜ ਹੈ ਤੁਹਾਨੂੰ ਮਿਲੂਗੀ, ਪਰ ਇੱਦੂ ਬਾਅਦ ਤੁਸੀਂ ਇਹ ਕੰਮ ਨਾ ਕਰਿਓ। ਕਹਿੰਦੇ ਭੈਣੇ ਹੁਣ ਨਹੀਂ ਅਸੀਂ ਕਰਦੇ, ਅਤੇ ਅਸੀਂ ਤਾਂ ਪੁੱਠੇ ਕੰਮਾਂ 'ਚ ਪੈ ਗਏ ਅਤੇ ਰਾਜ 'ਚ ਕਮਜ਼ੋਰੀ ਆ ਗਈ, ਅਸੀਂ ਤਾਂ ਆਹ ਕੰਮ ਚਲਾ ਲਿਆ। ਕਹਿੰਦੀ ਇਹ ਇਹ ਤਾਂ ਇਹ ਰਾਜੇ ਦਾ ਕੰਮ ਨਹੀਂ ਹੁੰਦਾ ਚੋਰੀ ਕਰਨੀ, ਰਾਜੇ ਤਾਂ ਕਹਿੰਦੀ ਚੋਰੀ ਚੋਰੀ ਤੋਂ ਲੋਕਾਂ ਨੂੰ ਹਟਾਉਂਦੇ ਹੁੰਦੇ ਆ, ਚੋਰਾਂ ਨੂੰ ਫੜਦੇ ਹੁੰਦੇ ਆ, ਤੁਸੀਂ ਆਪ ਚੋਰੀ ਕਰਨ ਲੱਗ ਗਏ, ਮਾਂ ਪਿਓ ਦੀ ਬਦਨਾਮੀ ਕਰਦੇ ਹੋ, ਬਾਦਸ਼ਾਹ ਦੇ ਪੁੱਤ ਹੋ, ਤੁਸੀਂ ਤਾਂ ਬਹੁਤ ਨੀਚ ਕੰਮ ਕਰਨ ਲੱਗ ਗਏ। ਕਹਿੰਦੇ ਭਾਈ ਹੁਣ ਨਹੀਂ ਅਸੀਂ ਕਰਦੇ ਬਸ ਇੱਦੂ ਬਾਅਦ। ਭਾਈ ਉਹ ਰਾਜਾ ਕਹਿਣ ਲੱਗਿਆ, ਤੈਂ ਨੌਕਰੀ 'ਤੇ ਤਾਂ ਰੱਖ ਲਏ, ਤੈਨੂੰ ਭਰੋਸਾ ਹੈਗਾ? ਕਹਿੰਦੀ ਮੈਨੂੰ ਭਰੋਸਾ ਹੈ। ਕਹਿੰਦਾ ਦੇਖੀ ਕਿਤੇ ਰਾਜ ਲੁਟਾ ਦੇ, ਜਿਹੜਾ ਚੋਰੀ ਗਿੱਝਿਆ ਹੁੰਦਾ ਉਹਦੀ ਆਦਤ ਜਾਂਦੀ ਨਹੀਂ ਹੁੰਦੀ। ਕਹਿੰਦਾ ਕਦੇ ਵਾਸਤੇ ਚੋਰ ਦੀ ਆਦਤ ਨਹੀਂ ਆਉਂਦੀ, ਚੋਰ ਨੇ ਚੋਰੀ ਕਰਨੀ ਕਰਨੀ ਹੈ। ਕਹਿੰਦੀ ਨਹੀਂ ਕਰਦੇ ਨਹੀਂ, ਮੈਂ ਸਮਝਾ ਤੇ ਮੇਰੇ ਭਰਾ ਨੇ ਵੀ ਤੁਸੀਂ ਤਾਂ ਪੱਟੀ ਮੇਸ ਕਰਤੀ, ਆਪਣੇ ਬਾਬੇ ਦਾਦਿਆਂ ਨੂੰ ਵੀ ਦਾਗ ਲਾ ਤਾ, ਰਾਜੇ ਦੇ ਪੁੱਤ ਬਣ ਕੇ ਚੋਰੀਆਂ ਕਰਦੇ ਹੋ। ਇਹਦਾ ਕਹਿੰਦੀ ਹਜੇ ਲੋਕਾਂ ਨੂੰ ਪਤਾ ਨਹੀਂ ਲੱਗਿਆ ਵੀ ਲੋਕਾਂ ਨੇ ਤਾਂ ਆਖਿਆ ਵੀ ਚੋਰ ਹੀ ਨੇ, ਗੱਲ ਗੁਪਤ ਰਹਿ ਗਈ। ਰਾਜਾ ਕਹਿੰਦਾ ਤੇਰੀ ਮਰਜ਼ੀ ਹੈ, ਪਰ ਭਰੋਸਾ ਨਹੀਂ, ਯਕੀਨ ਨਹੀਂ ਮੈਨੂੰ ਤਾਂ, ਜੇ ਤੈਨੂੰ ਯਕੀਨ ਹੈ। ਕਹਿੰਦੀ ਨਹੀਂ ਮੈਨੂੰ ਮੈਨੂੰ ਯਕੀਨ ਹੈ ਸਾਡਿਆਂ 'ਤੇ। ਕਹਿੰਦਾ ਦੇਖ ਲੈ ਮੇਰਾ ਤਾਂ ਹੱਡ ਕੁੱਟ ਤੇ ਇਹਨਾਂ ਨੇ ਮਾਰ ਮਾਰ ਡਾਂਗਾਂ ਉੱਥੇ, ਜੇ ਤੂੰ ਨਾ ਜਾਂਦੀ ਮਾਰ ਦਿੰਦੇ ਕੁੱਟ ਕੇ। ਕਹਿੰਦਾ ਤੇਰੇ ਭਾਂ ਇਹਨਾਂ ਨੇ ਫਿਰ ਦੇਖਣਾ ਸੀ ਵੀ ਅਸੀਂ ਪ੍ਰਾਹੁਣੇ ਨੂੰ ਕਿਉਂ ਕੁੱਟੀ ਜਾਂਦੇ ਹਾਂ। ਕਹਿੰਦੀ ਤੇਰੇ ਕੀ ਮੱਥੇ 'ਤੇ ਲਿਖਿਆ ਸੀ ਤੂੰ ਪ੍ਰਾਹੁਣਾ। ਕਹਿੰਦੀ ਇਹ ਤਾਂ ਚੋਰਾਂ ਨੂੰ ਚੋਰਾਂ ਨੂੰ ਕੀ ਪਤਾ ਲੱਗਿਆ ਤੇਰਾ ਹਨੇਰੇ 'ਚ, ਉਹਨਾਂ ਨੇ ਆਖਿਆ ਰਾਜਾ ਖੋਲ੍ਹੋ ਸਮਾਨ। ਕਹਿਣ ਲੱਗਿਆ ਤੇਰੀ ਮਰਜ਼ੀ ਹੈ, ਸਲਾਹ ਹੈ ਤੇਰੀ, ਪਰ ਮੇਰਾ ਭਰੋਸਾ ਯਕੀਨ ਨਹੀਂ ਇਹਨਾਂ ਦੇ ਉੱਤੇ। ਕਹਿੰਦੀ ਮੈਨੂੰ ਯਕੀਨ ਆ, ਭਰੋਸਾ ਹੈ। ਉਹਨਾਂ ਨੂੰ ਕਹਿੰਦੀ ਗੱਲ ਸੁਣ ਲਓ, ਦੇਖਿਓ ਕਿਤੇ ਮੁੜ ਕੇ ਇਹੋ ਜਿਹਾ ਕੰਮ ਨਾ ਕਰਿਓ, ਬਾਦਸ਼ਾਹ ਦਾ ਯਕੀਨ ਟੁੱਟ ਜੂ ਮੇਰੇ 'ਤੇ ਵੀ, ਤੁਹਾਡੇ 'ਤੇ ਤਾਂ ਹੈ ਨਹੀਂ ਹੋਣਾ, ਤੁਹਾਡੇ 'ਤੇ ਕੋਈ ਭਰੋਸਾ ਨਹੀਂ ਰਾਜੇ ਨੂੰ। ਕਹਿੰਦੇ ਭੈਣੇ ਹੁਣ ਨਹੀਂ ਕਰਦੇ ਅਸੀਂ, ਬਿਲਕੁਲ ਨਹੀਂ ਕਰਦੇ, ਅਤੇ ਬਸ ਤੁਸੀਂ ਸਾਨੂੰ ਟੁਕੜੇ ਲਾ ਤਾ, ਅਸੀਂ ਭੁੱਖੇ ਮਰਦੇ ਕਰਦੇ ਤੀ, ਹੋਰ ਕੀ ਕਰੀਏ, ਜਿੱਤ ਕਿਤੇ ਹੱਥ ਤਾਂ ਪੈਂਦਾ ਨਹੀਂ ਤੀ, ਮਗਰ ਜਵਾਕ ਖਾਣ ਨੂੰ ਮੰਗਦੇ, ਤੀਵੀਆਂ ਮੰਗਦੀਆਂ ਸੀ, ਫਿਰ ਅਸੀਂ ਤਾਂ ਇਹੀ ਕੰਮ ਵਿੱਢ ਲਿਆ ਵੀ ਚੋਰੀ ਕਰ ਲਓ, ਹੋਰ ਤਾਂ ਕੋਈ ਇਲਾਜ ਨਹੀਂ। ਕਹਿੰਦੀ ਠੀਕ ਆ, ਜਿਹੜਾ ਪਹਿਲਾਂ ਕਰ ਲਿਆ ਕਰ ਲਿਆ, ਹੁਣ ਨਹੀਂ ਤੁਸੀਂ ਇਹ ਕੰਮ ਕਰਨਾ। ਉਹ ਭਾਈ ਰਾਜੇ ਨੇ ਕਿਹਾ ਵੀ ਇਹ ਤਾਂ ਕਹੀ ਜਾਂਦੇ, ਪਰਤਿਆ ਕੇ ਦੇਖਦੇ ਹਾਂ ਇਹਦੇ। ਭਾਈ ਰਾਜੇ ਨੇ ਇੱਕ ਦਿਨ ਮਹਿਲਾਂ ਦੇ ਵਿੱਚੋਂ ਕਿੱਲੋ ਸਿਉਣਾ ਬੰਨ੍ਹ ਕੇ ਧਰਤਾ, ਉਹ ਭੇਜਤੇ। ਕਹਿੰਦੇ ਵੀ ਜਾਓ ਤੁਸੀਂ ਉੱਥੇ ਪਹਿਰਾ ਦਿਓ, ਉੱਥੇ ਕੋਈ ਗੈਰ ਬੰਦਾ ਨਾ ਆਵੇ। ਜਦੋਂ ਭਾਈ ਗਏ ਜਿਹੜਾ ਅਤੇ ਉਹ ਕਹਿੰਦੇ ਆ ਯਾਰ ਕੁਛ ਪਿਆ। ਜਦੋਂ ਦੇਖਿਆ, ਕਹਿੰਦੇ ਸਿਉਣਾ ਹੈ। ਕਹਿੰਦੇ ਸਿਉਣਾ, ਕਹਿੰਦੇ ਕਿੱਲੋ ਸਿਉਣਾ ਪਿਆ ਹੋਇਆ ਇਹ ਤਾਂ। ਉਹ ਇੱਕ ਤਾਂ ਕਹਿੰਦਾ ਲੁਕੋ ਲਓ, ਦੂਜਾ ਕਹਿੰਦਾ ਭੈਣ ਨੂੰ ਭੈਣ ਦੀ ਹੱਕ ਹੋ ਜੂ, ਇਹ ਐ ਨਹੀਂ ਪਤਾ ਰਾਜੇ ਦੀ ਕਿਤੇ ਤੋਂ ਹੋਵੇ। ਭੈਣ ਨੇ ਬਚਾਇਆ ਭਰੋਸਾ ਭੈਣ ਨੂੰ। ਕਹਿੰਦਾ ਰਾਜੇ ਨੂੰ ਆਪਣੇ 'ਤੇ ਭਰੋਸਾ ਨਹੀਂ, ਇਹਨੂੰ ਚੱਕ ਲਓ, ਆਪਾਂ ਬਾਦਸ਼ਾਹ ਕੋਲ ਚੱਲਾਂਗੇ। ਬਾਗੀ ਬਾਦਸ਼ਾਹ ਕੋਲੇ। ਬਾਦਸ਼ਾਹ ਕਹਿੰਦਾ ਹਾਂ ਬਈ। ਕਹਿੰਦੇ ਜੀ ਸਾਨੂੰ ਉੱਥੋਂ ਇੱਕ ਚੀਜ਼ ਮਿਲੀ ਹੈ। ਕਹਿੰਦਾ ਕੀ? ਕਹਿੰਦੇ ਜੀ ਸਿਉਣਾ, ਇਹ ਨਹੀਂ ਪਤਾ ਸੋਡਾ ਕਿ ਕੋਈ ਚੋਰ ਲੱਗਿਆ ਉੱਥੇ। ਜਦੋਂ ਦੇਖਿਆ ਰਾਜੇ ਨੇ, ਕਹਿੰਦਾ ਸਿਉਣਾ ਤਾਂ ਸਾਡਾ ਹੈ। ਕਹਿੰਦਾ ਉੱਥੇ ਕਿਵੇਂ ਵਗ ਗਿਆ? ਕਹਿੰਦੇ ਜੀ ਇਹ ਨਹੀਂ ਸਾਨੂੰ ਪਤਾ ਵੀ ਕਿਵੇਂ ਵਗ ਗਿਆ, ਤੁਸੀਂ ਦਰਬਾਰ 'ਚ ਆਪਦੀ ਪੜਤਾਲ ਕਰੋ, ਪਰ ਸਿਉਣਾ ਤੁਹਾਡਾ ਅਸੀਂ ਆ ਸਾਨੂੰ ਇੱਥੇ ਆਇਆ, ਅਸੀਂ ਵੀ ਆਖਿਆ ਵੀ ਚਲੋ ਵੀ ਚੱਲੀਏ ਦੇ ਬਾਦਸ਼ਾਹ ਨੂੰ ਫੜਾ ਕੇ ਆਈਏ। ਭਾਈ ਰਾਜੇ ਨੇ ਉਹਨੂੰ ਦੱਸਿਆ ਰਾਣੀ ਨੂੰ, ਕਹਿੰਦਾ ਮੈਂ ਕੁਛ ਤਾਂ ਅੱਜ ਅਜ਼ਮਾ ਲਏ, ਤੇਰੇ ਭਰਾਵਾਂ 'ਚ ਫਰਕ ਤਾਂ ਪੈ ਗਿਆ। ਕਹਿੰਦੀ ਕੀ? ਕਹਿੰਦਾ ਸਿਉਣਾ ਧਰਿਆ ਤੀ, ਕਹਿੰਦਾ ਚੱਕ ਲਿਆਏ, ਲਿਆ ਕੇ ਆਪਾਂ ਨੂੰ ਫੜਾਤਾ। ਕਹਿੰਦੀ ਭਰੋਸਾ ਨਹੀਂ ਰਿਹਾ ਤੈਨੂੰ? ਕਹਿੰਦਾ ਨਾ, ਤੂੰ ਹੀ ਕਹੀ ਨਾ ਮੈਨੂੰ ਨਹੀਂ ਭਰੋਸਾ ਰਿਹਾ। ਕਹਿੰਦਾ ਜਿਹੜਾ ਚੋਰੀ ਕਰਦਾ ਤੇ ਭਰੋਸਾ ਨਹੀਂ ਹੁੰਦਾ ਬਿਲਕੁਲ ਹੀ। ਕਹਿੰਦੀ ਹੁਣ? ਕਹਿੰਦਾ ਹੁਣ ਕੁਛ ਯਕੀਨ ਭਰੋਸਾ ਆ ਗਿਆ ਵੀ ਠੀਕ ਹੈ, ਹੁਣ ਇਹ ਲੋਟ ਨੇ। ਕਹਿਣ ਲੱਗੀ ਜੇ ਹੋਰ ਪ੍ਰੀਖਿਆ ਲੈਣੀ ਹੈ ਹੋਰ ਲੈ ਲਾ, ਕੋਈ ਡਰ ਨਹੀਂ ਜੇ ਤੈਨੂੰ ਸ਼ੱਕ ਪੈਂਦੀ ਹੈ, ਪਰ ਮੈਨੂੰ ਸ਼ੱਕ ਨਹੀਂ, ਮੈਂ ਤਾਂ ਦੇਖ ਲਿਆ ਵੀ ਹੁਣ ਇਹ ਠੀਕ ਹੋ ਗਏ। ਕਹਿਣ ਲੱਗਾ ਨਹੀਂ ਠੀਕ ਆ, ਹੁਣ ਲੋਟ ਨੇ ਬਿਲਕੁਲ। ਕਹਿੰਦਾ ਹੁਣ ਸੱਚਾਈ 'ਤੇ ਆ ਗਏ। ਕਹਿੰਦਾ ਚੱਕ ਕੇ ਸਿਉਣਾ ਭੱਜ ਵੀ ਸਕਦੇ ਤੀ। ਅਤੇ ਭਾਈ ਰਾਜਾ ਇਮਾਨਦਾਰੀ ਕਰਨ ਲੱਗ ਗਿਆ ਉਹਨਾਂ ਦੇ ਉੱਤੇ, ਯਕੀਨ ਕਰਨ ਲੱਗ ਗਿਆ ਵੀ ਹਾਂ ਠੀਕ ਹੈ। ਕਹਿਣ ਲੱਗੀ ਕਿਉਂ? ਕਹਿੰਦਾ ਹੁਣ ਮੈਨੂੰ ਯਕੀਨ ਆ, ਪੂਰਾ ਪੂਰਾ ਵਿਸ਼ਵਾਸ ਹੋ ਗਿਆ ਵੀ ਠੀਕ ਨੇ ਬੰਦੇ, ਹੁਣ ਨਹੀਂ ਇਹ ਕੁਛ ਵਾਰਦਾਤ ਨਹੀਂ ਕਾਸੇ ਦੀ ਕਰਦੇ। ਕਹਿੰਦੀ ਚੰਗਾ। ਕਹਿੰਦਾ ਹੁਣ ਚੱਕਦੀ ਇਹਨਾਂ ਦੇ ਅਹੁਦੇ ਵਧਾ ਦੇ। ਕਹਿੰਦੀ ਚੰਗਾ। ਉਹਨਾਂ ਨੂੰ ਵੱਡੇ ਅਹੁਦੇ ਦੇ ਦਿੱਤੇ ਭਾਈ, ਕਿਸੇ ਨੂੰ ਫੌਜ ਦਾ ਅਫਸਰ, ਕਿਸੇ ਨੂੰ ਉਹਦੇ ਅੰਡਰ 'ਚ ਘੋੜਿਆਂ ਦਾ ਇੰਚਾਰਜ ਬਣਾ ਤਾ ਵੀ ਸਾਰੇ ਘੋੜਿਆਂ ਦਾ ਤੂੰ ਇੰਚਾਰਜ ਆ, ਤੈਂ ਗੌਰ ਕਰਨੀ ਹੈ। ਵੱਡੇ ਵੱਡੇ ਅਹੁਦਿਆਂ 'ਤੇ ਲਾ ਤੇ ਅਤੇ ਆਪਦੀ ਬਸਣ ਰਸਣ ਲੱਗ ਗਏ। ਵਧੀਆ ਉਹ ਆਪਦਾ ਰਾਜ ਦੇ ਵਿੱਚ ਵਧੀਆ ਮਾਨ ਇੱਜ਼ਤ ਹੋ ਗਈ ਅਤੇ ਨਾਲੇ ਉਹ ਰਾਣੀ ਦਾ ਮਨ ਠੰਡਾ ਹੋ ਗਿਆ ਵੀ ਭਰਾ ਬਚ ਗਏ ਅਤੇ ਨਾਲੇ ਰਾਜਾ ਬਚਾ ਲਿਆ ਉਹਨੇ ਆਪਦੀ ਸਿਆਣਪ ਨਾਲ, ਨਾਲੇ ਭਰਾ ਬਚਾ ਲਏ, ਵੀ ਸਿਆਣੀ ਜਨਾਨੀ ਦਾ ਇੰਨਾ ਫਰਕ ਹੁੰਦਾ। ਅਤੇ ਦੋਨਾਂ ਨੂੰ ਬਚਾ ਗਈ। ਅਤੇ ਇਹ ਕਹਾਣੀ ਭਾਈ ਐਡੀ ਕੁ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।